ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਜਾਣਦੇ ਹਾਂ ਬਾਸਮਤੀ ਦੇ ਤਾਜ਼ਾ ਰੇਟਾਂ ਦੇ ਬਾਰੇ। ਕਰਨਾਲ ਮੰਡੀ ਦੇ ਵਿੱਚ 1509 ਦਾ ਰੇਟ 2600 ਤੋਂ ਲੈ ਕੇ 2750 ਰੁਪਏ ਤੱਕ ਲੱਗਿਆ। ਟੋਹਾਣਾ ਮੰਡੀ ਦੇ ਵਿੱਚ 1509 ਦਾ ਰੇਟ 2480 ਰੁਪਏ ਤੱਕ ਲੱਗਿਆ। 1847 ਦਾ ਰੇਟ 3080 ਰੁਪਏ ਤੱਕ ਲੱਗਿਆ। ਰਤੀਆ ਮੰਡੀ ਦੇ ਵਿੱਚ 1509 ਦਾ ਰੇਟ 2420 ਰੁਪਏ ਲੱਗਿਆ। ਬੁਲੰਦਸ਼ਹਿਰ ਮੰਡੀ ਦੇ ਵਿੱਚ 1509 ਦਾ ਰੇਟ 2275 ਤੋਂ ਲੈ ਕੇ 2500 ਰੁਪਏ ਤੱਕ ਲੱਗਿਆ। ਬੂੰਦੀ ਮੰਡੀ ਦੇ ਵਿੱਚ 1509 ਦਾ ਰੇਟ 2600 ਤੋਂ ਲੈ ਕੇ 2700 ਰੁਪਏ ਤੱਕ ਲੱਗਿਆ। 1718 ਦਾ ਰੇਟ 3750 ਰੁਪਏ ਤੱਕ ਲੱਗਿਆ। 1121 ਦਾ ਰੇਟ 4180 ਰੁਪਏ ਲੱਗਿਆ। ਇੰਦਰੀ ਮੰਡੀ ਦੇ ਵਿੱਚ 1509 ਦਾ ਰੇਟ 2631 ਤੋਂ ਲੈ ਕੇ 2715 ਰੁਪਏ ਤੱਕ ਲੱਗਿਆ। ਤਰਾਵੜੀ ਮੰਡੀ ਦੇ ਵਿੱਚ 1509 ਦਾ ਰੇਟ 2550 ਤੋਂ ਲੈ ਕੇ 2700 ਰੁਪਏ ਤੱਕ ਲੱਗਿਆ। 1718 4300 ਰੁਪਏ, 1121 4600 ਰੁਪਏ, 1847 3000 ਰੁਪਏ, 1401 4200 ਰੁਪਏ। ਲਾਡਵਾ ਮੰਡੀ ਦੇ ਵਿੱਚ 1509 2770 ਰੁਪਏ ਤੱਕ ਲੱਗਿਆ। ਜੁਲਾਣਾ ਮੰਡੀ ਦੇ ਵਿੱਚ 1509 2660 ਤੋਂ ਲੈ ਕੇ 2710 ਰੁਪਏ ਤੱਕ ਲੱਗਿਆ। ਬਰਵਾਲਾ ਮੰਡੀ ਦੇ ਵਿੱਚ 1509 2711 ਰੁਪਏ ਲੱਗਿਆ। ਡਬਰਾ ਮੰਡੀ ਦੇ ਵਿੱਚ 1509 2500 ਰੁਪਏ ਤੱਕ ਲੱਗਿਆ। ਅੰਮ੍ਰਿਤਸਰ ਮੰਡੀ ਦੇ ਵਿੱਚ 1509 2411 ਤੋਂ ਲੈ ਕੇ 2551 ਰੁਪਏ ਤੱਕ ਲੱਗਿਆ।